ਜਦੋਂ ਅਸੀਂ ਹਸਪੀਟਲ ਗਏ ਜੀ, ਉਹ ਕਹਿੰਦੇ ਵੀ ਇੱਥੇ ਤੁਹਾਨੂੰ ਹਫਤਾ ਲੱਗ ਜੂਗਾ ਵੀ ਇਹਦੇ ਆਪਰੇਟ ਹੋਣ ਤੇ, ਵੀ ਨਾਲੇ ਸਹੀ ਵੀ ਨਹੀਂ ਹੋਣਾ ਜੀ। ਸਾਨੂੰ ਇਹ ਗੱਲ ਬੋਲੀ ਉੱਥੇ।
ਹਾਂ, ਕੇਸ ਸਾਡੇ ਕੋਲ ਸਿਵਲ ਹਸਪਤਾਲ ਰੈਫਰ ਹੋ ਕੇ ਆਇਆ।
ਸਿਵਲ ਹਸਪਤਾਲ ਚ ਗਏ ਨਹੀਂ?
ਨਹੀਂ, ਸਿਵਲ ਹਸਪਤਾਲ ਚ ਗਏ ਹੈਗੇ ਆ। ਮੈਨੂੰ ਸਿਵਲ ਹਸਪਤਾਲ ਦੇ ਬੰਦੇ ਦਾ ਫੋਨ ਆਇਆ।
ਨਾਲੇ ਪਹਿਲਾਂ ਕਹਿੰਦੇ ਰੁੱਕਾ ਭੇਜ ਨਹੀਂ ਸਕਦੇ ਸੀ। ਰਾਤ ਇਹਨਾਂ ਨੇ ਬਕਾਇਦਾ ਪੁਲਿਸ ਨੂੰ ਰੁੱਕਾ ਭੇਜਿਆ ਜੀ ਬਣਾ ਕੇ ਇਹਨਾਂ ਨੇ। ਇਹਨਾਂ ਨੂੰ ਕਹਿੰਦਾ ਡਾਕਟਰ ਕਹਿੰਦਾ ਵੀ ਤੁਸੀਂ ਇੱਥੇ ਲੱਤਾਂ ਚੌੜੀਆਂ ਕਰੀ ਪਏ ਆ, ਤੁਹਾਡੇ ਪਿਓ ਦਾ ਰਾਜ ਨਹੀਂ ਹੈਗਾ ਵੀ ਜਦੋਂ ਤੁਹਾਡੀ ਛੁੱਟੀ ਕੱਟਤੀ ਤੁਸੀਂ ਜਾ ਸਕਦੇ ਹੋ।
ਨਹੀਂ, ਇਹਨਾਂ ਦੀ ਕੋਈ ਗਲਤਫਹਿਮੀ ਹੈ, ਮੈਂ ਐਸਾ ਕੁਝ ਨਹੀਂ ਕਿਹਾ। ਮੈਂ ਇਹਨਾਂ ਨੂੰ ਇੰਨਾ ਕਿਹਾ ਸੀ, ਤੁਸੀਂ ਆਪਣੀ ਪੇਮੈਂਟ ਕਰਾਓ ਜੀ, ਤੁਸੀਂ ਕਰਾਓ ਜਾਂ ਪਾਰਟੀ ਕਰਾਵੇ।
ਪੁਲਿਸ ਨੂੰ ਕੋਈ ਰੁਕਾ ਵਗੈਰਾ ਭੇਜਿਆ ਗਿਆ ਸੀ?
ਨਹੀਂ, ਉਹ ਬਾਅਦ ਦੀ ਗੱਲ ਸੀ, ਉਹਦੇ ਬਾਰੇ ਸਾਨੂੰ
ਕਿਸੇ ਡਾਕਟਰ ਨੂੰ ਰੈਫਰ ਵਾਸਤੇ ਕਿਹਾ ਗਿਆ ਸੀ ਫੋਨ ਤੇ ਕਿਸੇ ਨੂੰ?
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੋਈ।
ਇਹ 3 ਤਰੀਕ ਨੂੰ ਹੋਇਆ ਸੀ ਐਕਸੀਡੈਂਟ। ਸਾਡੇ ਕੋਲ ਇਨਫੋਰਮੇਸ਼ਨ ਰਾਤ ਗਈ ਸੀ।
ਰਾਤ ਗਈ ਤੁਹਾਡੇ ਕੋਲ?
ਹਾਂਜੀ।
ਇਹ ਪ੍ਰਾਈਵੇਟ ਹਸਪੀਟਲ ਨਹੀਂ ਤੇ ਸਰਕਾਰੀ ਵਾਲੇ ਹਸਪੀਟਲ ਹੀ
ਇੱਥੋਂ ਆਈ ਹੈਗੀ ਵਿਜੇਤਾ ਹਸਪਤਾਲ 'ਚ।
ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦਾ ਸਿਵਲ ਹਸਪਤਾਲ ਇੱਕ ਵਾਰ ਫਿਰ ਤੋਂ ਵਿਵਾਦਾਂ ਦੇ ਵਿੱਚ ਹੈ। ਦਰਅਸਲ ਐਕਸੀਡੈਂਟ ਦੇ ਕੇਸ ਦੇ ਵਿੱਚ ਦਾਖਲ ਹੋਏ ਮਰੀਜ਼ਾਂ ਨੇ ਗੰਭੀਰ ਇਲਜ਼ਾਮ ਲਗਾ ਦਿੱਤੇ ਨੇ। ਇਹਨਾਂ ਦਾ ਇਹ ਕਹਿਣਾ ਹੈ ਕਿ ਸਰਕਾਰੀ ਤੇ ਨਿੱਜੀ ਹਸਪਤਾਲਾਂ ਦੇ ਡਾਕਟਰਾਂ ਦਾ ਇੱਥੇ ਨੈਟਵਰਕ ਚੱਲ ਰਿਹਾ ਹੈ। ਸਰਕਾਰੀ ਹਸਪਤਾਲ ਦੇ ਵਿੱਚ ਆਏ ਮਰੀਜ਼ਾਂ ਨੂੰ ਗੁੰਮਰਾਹ ਕਰਕੇ ਉਹਨਾਂ ਦਾ ਇਹ ਕਹਿਣਾ ਹੈ ਕਿ ਨਿੱਜੀ ਹਸਪਤਾਲ ਭੇਜ ਦਿੱਤਾ ਜਾਂਦਾ ਹੈ ਤੇ ਮਰੀਜ਼ ਦੇ ਪਰਿਵਾਰਕ ਮੈਂਬਰਾਂ ਦਾ ਇਹ ਕਹਿਣਾ ਹੈ ਕਿ 3 ਸਤੰਬਰ ਨੂੰ ਐਕਸੀਡੈਂਟ ਹੁੰਦਾ ਹੈ ਤੇ ਜਦੋਂ ਸਿਵਲ ਹਸਪਤਾਲ ਮਰੀਜ਼ ਨੂੰ ਲੈ ਕੇ ਆਏ ਨੇ ਤਾਂ ਕੁਝ ਵਿਅਕਤੀ ਤੇ ਡਾਕਟਰਾਂ ਦੇ ਵੱਲੋਂ ਉਹਨਾਂ ਨੂੰ ਉਲਝਾ ਲਿਆ ਗਿਆ ਤੇ ਕਿਹਾ ਗਿਆ ਕਿ ਮਰੀਜ਼ ਦਾ ਇਲਾਜ ਸਰਕਾਰੀ ਹਸਪਤਾਲ 'ਚ ਨਹੀਂ ਹੋਵੇਗਾ ਤੇ ਇੱਥੇ ਜ਼ਿਆਦਾ ਟਾਈਮ ਲੱਗੇਗਾ ਤੇ ਸਹੀ ਇਲਾਜ ਵੀ ਨਹੀਂ ਹੋਣਾ, ਤੁਸੀਂ ਆਪਣੇ ਮਰੀਜ਼ ਨੂੰ ਨਿੱਜੀ ਹਸਪਤਾਲ ਲੈ ਜਾਓ। ਉੱਥੇ ਹਾਜ਼ਰ ਅਟੈਂਡੈਂਟ ਟਾਈਪ ਵਿਅਕਤੀ ਦੇ ਵੱਲੋਂ ਉਹਨਾਂ ਨੂੰ ਨਾਲ ਲੈ ਕੇ ਭਾਗੂ ਰੋਡ ਨਿੱਜੀ ਹਸਪਤਾਲ ਦੇ ਵਿੱਚ ਲਿਆਂਦਾ ਗਿਆ ਤੇ ਹੈਰਾਨੀ ਦੀ ਗੱਲ ਹੈ ਕਿ ਐਕਸੀਡੈਂਟ ਕੇਸ ਹੋਣ ਕਾਰਨ ਨਿੱਜੀ ਹਸਪਤਾਲ ਦੇ ਡਾਕਟਰ ਨੇ 7 ਤਰੀਕ ਤੱਕ ਪੁਲਿਸ ਨੂੰ ਸੂਚਨਾ ਹੀ ਨਹੀਂ ਦਿੱਤੀ। ਮਰੀਜ਼ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਸਾਡੇ ਵੱਲੋਂ ਰੌਲਾ ਪਾਉਣ ਤੋਂ ਬਾਅਦ ਡਾਕਟਰ ਵੱਲੋਂ ਪੁਲਿਸ ਨੂੰ ਰੁਕਾ ਭੇਜਿਆ ਗਿਆ। ਸਰਕਾਰੀ ਤੇ ਨਿੱਜੀ ਹਸਪਤਾਲ ਦੇ ਡਾਕਟਰਾਂ ਦੇ ਨੈਟਵਰਕ ਨੂੰ ਇਸ ਗੱਲ ਨੇ ਹੋਰ ਪੱਕਾ ਕਰ ਦਿੱਤਾ, ਜਦੋਂ ਨਿੱਜੀ ਹਸਪਤਾਲ ਦੇ ਡਾਕਟਰ ਦਾ ਕਹਿਣਾ ਹੈ ਕਿ ਇਸ ਮਰੀਜ਼ ਨੂੰ ਸਰਕਾਰੀ ਹਸਪਤਾਲ ਦੇ ਵਿੱਚੋਂ ਡਾਕਟਰਾਂ ਨੇ ਰੈਫਰ ਕੀਤਾ ਸੀ। ਸਿਵਲ ਹਸਪਤਾਲ ਬਠਿੰਡਾ ਦੇ ਡਾਕਟਰਾਂ ਦਾ ਕਹਿਣਾ ਹੈ ਕਿ ਇਹ ਮਰੀਜ਼ 3 ਤਰੀਕ ਨੂੰ ਸਾਡੇ ਕੋਲ ਦਾਖਲ ਹੋਇਆ ਜ਼ਰੂਰ ਸੀ, ਪਰ ਕੁਝ ਸਮੇਂ ਬਾਅਦ ਉਹ ਖੁਦ ਹੀ ਚਲਾ ਗਿਆ ਸੀ। ਤਾਂ ਨਿੱਜੀ ਹਸਪਤਾਲ ਦੇ ਵਿੱਚ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਵੀ ਕਿਹਾ ਕਿ ਬੀਤੀ ਰਾਤ ਉਹਨਾਂ ਦੇ ਕੋਲ ਰੁਕਾ ਪਹੁੰਚਿਆ, ਉਪਰੋਕਤ ਵਿਅਕਤੀ ਦੇ ਬਿਆਨ ਲਏ ਗਏ ਤੇ ਕਾਨੂੰਨੀ ਕਾਰਵਾਈ ਉਹਨਾਂ ਵੱਲੋਂ ਕੀਤੀ ਜਾਵੇਗੀ। ਤਾਂ ਮਰੀਜ਼ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਨਿੱਜੀ ਹਸਪਤਾਲ ਦੇ ਡਾਕਟਰਾਂ ਤੇ ਵੀ ਇਲਜ਼ਾਮ ਲਾਇਆ ਗਿਆ ਕਿ ਡਾਕਟਰਾਂ ਦੇ ਵੱਲੋਂ ਮਹਿਲਾਵਾਂ ਨੂੰ ਵੀ ਬੇਇੱਜ਼ਤ ਕੀਤਾ ਗਿਆ। ਤਾਂ ਨਿੱਜੀ ਹਸਪਤਾਲ ਦੇ ਡਾਕਟਰ ਦੇ ਵੱਲੋਂ ਇਸ ਗੱਲ ਤੋਂ ਇਨਕਾਰ ਕੀਤਾ ਗਿਆ। ਉਹਨਾਂ ਕਿਹਾ ਕਿ ਮੈਂ ਕੋਈ ਵੀ ਗੱਲ ਇਸ ਤਰ੍ਹਾਂ ਦੀ ਨਹੀਂ ਕੀਤੀ ਹੈ। ਸਰਕਾਰ ਨੂੰ ਸਰਕਾਰੀ ਹਸਪਤਾਲਾਂ ਵੱਲ ਹਾਲਾਂਕਿ ਹੁਣ ਵਿਸ਼ੇਸ਼ ਧਿਆਨ ਦੇਣ ਦੀ ਲੋੜ ਹੈ ਤਾਂ ਜੋ ਮਰੀਜ਼ਾਂ ਦੇ ਇਸ ਤਰੀਕੇ ਦੀ ਲੁੱਟ ਨੂੰ ਰੋਕਿਆ ਜਾ ਸਕੇ।
ਮੇਰਾ ਨਾਮ ਬਲਵਿੰਦਰ ਆ ਸਰ, ਮੇਰੇ ਕੋਟਫੱਤਾ ਪਿੰਡ ਆ ਸਾਡਾ ਜੀ। ਮੇਰਾ ਛੋਟਾ ਭਾਈ ਜਿਹੜਾ ਦੀਪਨਗਰ ਦੇ ਵਿੱਚ ਰੈਂਟ ਤੇ ਰਹਿ ਰਿਹਾ, ਉਹ ਕਿਰਾਏ ਤੇ ਆਟੋ ਚਲਾਉਂਦਾ ਜੀ। ਉਹਦਾ ਐਕਸੀਡੈਂਟ ਹੋਇਆ ਸੀ 3 ਤਰੀਕ ਨੂੰ ਜੀ। ਉਹ ਵਰਨਾ ਗੱਡੀ ਹੈ ਜੀ, PB 066 0001 ਉਹਦਾ ਨੰਬਰ ਆ ਜੀ। ਮੇਰੇ ਕੋਲ ਫੋਟੋ ਵੀ ਹੈਗੀ ਆ ਬਕਾਇਦਾ ਜੀ ਉਹਦੀ, ਜਿਹੜੀ ਗੱਡੀ ਦਾ ਇਹ ਆਪਣਾ ਜਦੋਂ ਮਹੇਸ਼ਵਰੀ ਚੌਂਕ ਤੋਂ ਆਪਾਂ ਮੇਨ ਰੋਡ ਤੇ ਚੜ੍ਹਦੇ ਹਾਂ, ਬੀਬੀ ਮੇਨ ਰੋਡ ਤੇ ਚੜ੍ਹਦੇ ਹਾਂ ਜੀ, ਉੱਥੇ ਜਾ ਕੇ ਐਕਸੀਡੈਂਟ ਹੋਇਆ ਜੀ ਇਹ। ਐਦੋਂ ਬਾਅਦ ਸਰ ਜੀ ਸਾਨੂੰ ਇਹ ਉੱਥੋਂ ਐਂਬੂਲੈਂਸ ਸਰਕਾਰੀ 'ਚ ਲੈ ਕੇ ਗਈ ਜੀ। ਸਰਕਾਰੀ ਵਾਲੇ ਉੱਥੇ ਉਹ ਕਹਿੰਦੇ ਵੀ ਸਾਡੇ ਕੋਲ ਹਫਤਾ ਲੱਗੂਗਾ, ਵੀ ਤੁਸੀਂ ਆਪਦਾ ਪ੍ਰਾਈਵੇਟ ਲੈ ਜਾਓ। ਆਹ ਗੱਡੀ ਦਾ ਨੰਬਰ ਸੀਗਾ ਜੀ ਜਿਹਦੇ ਨਾਲ ਐਕਸੀਡੈਂਟ ਹੋਇਆ ਜੀ।
001।
ਹਾਂਜੀ।
ਅੱਛਾ, ਫਿਰ ਕੀ ਹੋਇਆ ਜਦੋਂ ਹਸਪੀਟਲ ਚਲੇ ਗਏ?
ਜਦੋਂ ਅਸੀਂ ਹਸਪੀਟਲ ਗਏ ਜੀ, ਉਹ ਕਹਿੰਦੇ ਵੀ ਇੱਥੇ ਤੁਹਾਨੂੰ ਹਫਤਾ ਲੱਗ ਜੂਗਾ ਵੀ ਇਹਦੇ ਆਪਰੇਟ ਹੋਣ ਤੇ ਵੀ, ਨਾਲੇ ਸਹੀ ਵੀ ਨਹੀਂ ਹੋਣਾ ਜੀ। ਸਾਨੂੰ ਇਹ ਗੱਲ ਬੋਲੀ ਉੱਥੇ। ਉੱਥੇ ਚਾਰ ਪੰਜ ਬੰਦੇ ਸੀ, ਸਾਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ ਉੱਥੇ ਡਾਕਟਰ ਕਿਹੜਾ ਸੀਗਾ। ਉੱਥੇ ਪੰਜ ਛੇ ਬੰਦੇ ਇਹਨਾਂ ਦੀ ਆਏ ਸੀ, ਸਾਨੂੰ ਨਹੀਂ ਪਤਾ ਸਰ ਕੌਣ ਸੀ, ਕਿਵੇਂ ਸੀ ਉਹ। ਅਸੀਂ ਦੋ ਤਿੰਨ ਬੰਦਿਆਂ ਨੂੰ ਜਾਣ ਸਕਦੇ ਹਾਂ, ਮੇਰੇ ਮੂਹਰੇ ਆਉਣਗੇ। ਮੈਂ ਇੱਕ ਤਾਂ ਮੁੰਡਾ ਸਾਡੇ ਨਾਲ ਹੀ ਅੰਗਰੇਜ਼ ਜੀ, ਜਿਹੜਾ ਇੱਥੇ ਸਾਡੇ ਨਾਲ ਦੋ ਤਿੰਨ ਦਿਨ ਆਉਂਦਾ ਵੀ ਰਿਹਾ ਜੀ।
ਅੰਗਰੇਜ਼ ਕੀ ਕਰਦਾ, ਤੁਹਾਨੂੰ ਕਿਵੇਂ ਮਿਲਿਆ ਉਹ?
ਸਰ ਸਾਨੂੰ ਉੱਥੇ ਹਸਪੀਟਲ 'ਚ ਮਿਲਿਆ ਸੀ, ਕਹਿੰਦਾ ਵੀ ਐਕਸੀਡੈਂਟ ਕਰਤਾ, ਕਹਿੰਦਾ ਜੀ ਮੇਰੇ ਭਰਾ ਤੋਂ ਐਕਸੀਡੈਂਟ ਹੋਇਆ ਜੀ। ਕਦੇ ਉਹ ਡਰਾਈਵਰ ਦਾ ਦੱਸ ਦਿੰਦਾ, ਕਦੇ ਕਹਿੰਦਾ ਸਾਡੇ ਰਿਸ਼ਤੇਦਾਰ ਆ ਜੀ।
ਹੁਣ ਫਿਰ ਉਹ ਕੀ ਰੌਲਾ ਕੀ ਹੈ?
ਸਰ ਜੀ ਰੌਲਾ ਇਹ ਸੀਗਾ ਵੀ ਬਸ ਹੁਣ ਸਾਨੂੰ ਛੁੱਟੀ, ਸਾਨੂੰ ਕਹਿੰਦੇ ਵੀ ਸਾਨੂੰ ਵਗ ਜਾਓ ਜੀ, ਵੀ ਤੁਹਾਡੀ ਪੇਮੈਂਟ ਹੋ ਚੁੱਕੀ ਆ। ਪਰ ਅਸੀਂ ਵੀ ਕਿਹਾ ਵੀ ਸਾਡਾ ਕੋਈ ਪੁਲਿਸ ਕੇਸ ਨਹੀਂ ਹੋਇਆ, ਵੀ ਅਸੀਂ ਭਾਈ ਸਾਡੇ ਬਿਆਨ ਨਹੀਂ ਹੋਏ, ਵੀ ਅਸੀਂ ਜਾਂਦੇ ਨਹੀਂ। ਪੁਲਿਸ ਆਪਣੇ ਡਾਕਟਰ ਸਾਹਿਬ ਕਹਿੰਦੇ ਵੀ ਸਾਨੂੰ ਭਾਈ ਤੁਹਾਡਾ 3000 ਰੁਪਇਆ ਰਾਤ ਦਾ ਐਕਸਟਰਾ ਚਾਰਜ ਲੱਗੂਗਾ ਜੇ ਤੁਸੀਂ ਰਹਿਣਾ ਤਾਂ। ਅਸੀਂ ਕਿਹਾ ਸਰ ਜੀ ਕੋਈ ਗੱਲ ਨਹੀਂ, ਵੀ ਅਸੀਂ ਤੁਹਾਨੂੰ 3000 ਰੁਪਇਆ ਦੇ ਦਾਂਗੇ, ਵੀ ਅਸੀਂ ਕੱਲ੍ਹ ਨੂੰ ਸਾਡੇ ਬਿਆਨ ਹੋ ਗਏ, ਅਸੀਂ ਵਗ ਜਾਂਗੇ। ਬਾਅਦ ਦੇ ਵਿੱਚ ਇਹਨਾਂ ਨੇ ਆਪਦੇ ਰੰਗ ਦਿਖਾਉਣੇ ਸ਼ੁਰੂ ਕਰਤੇ ਜੀ। ਇਹ ਕਹਿੰਦੇ ਵੀ ਅਸੀਂ ਕੋਈ ਰੁੱਕਾ ਨਹੀਂ ਭੇਜਦੇ। ਨਾਲੇ ਪਹਿਲਾਂ ਕਹਿੰਦੇ ਰੁੱਕਾ ਭੇਜ ਨਹੀਂ ਸਕਦੇ ਸੀ। ਰਾਤ ਇਹਨਾਂ ਨੇ ਬਕਾਇਦਾ ਪੁਲਿਸ ਨੂੰ ਰੁੱਕਾ ਭੇਜਿਆ ਜੀ ਬਣਾ ਕੇ ਇਹਨਾਂ ਨੇ ਸਾਰਾ, ਵੀ ਕਿੱਥੇ ਐਕਸੀਡੈਂਟ ਹੋਇਆ, ਕਿਵੇਂ ਕੁਛ ਹੋਇਆ, ਸਾਰਾ ਐਸਟੀਮੇਟ ਬਣਾ ਕੇ ਇਹਨਾਂ ਨੇ ਆਪਣੇ ਜਿਹੜਾ ਸਿਵਲ ਥਾਣਾ ਉੱਥੇ ਭੇਜਿਆ ਜੀ। ਤੇ ਰਾਤ ਇਹਨਾਂ ਨੇ ਕੋਈ ਵੀ ਬੰਦੇ ਨੂੰ ਮੈਡੀਸਨ ਨਹੀਂ ਦਿੱਤੀ ਜੀ ਇਹਨਾਂ ਨੇ, ਠੀਕ ਆ। ਸਾਡੀਆਂ ਬੁੜੀਆਂ ਪਈਆਂ ਸੀ, ਹੁਣ ਬਕਾਇਦਾ ਮੇਰੇ ਕੋਲ ਫੋਨ ਗਿਆ ਇਹਨਾਂ ਨੂੰ, ਕਹਿੰਦਾ ਡਾਕਟਰ ਕਹਿੰਦਾ ਵੀ ਤੁਸੀਂ ਇੱਥੇ ਲੱਤਾਂ ਚੌੜੀਆਂ ਕਰੀ ਪਏ ਆ, ਤੁਹਾਡੇ ਪਿਓ ਦਾ ਰਾਜ ਨਹੀਂ ਹੈਗਾ, ਵੀ ਜਦੋਂ ਤੁਹਾਡੀ ਛੁੱਟੀ ਕੱਟਤੀ ਤੁਸੀਂ ਜਾ ਸਕਦੇ ਹੋ। ਇੱਕ ਪਾਸੇ ਤਾਂ ਸਾਨੂੰ ਇਹ ਕਹਿ ਰਿਹਾ ਵੀ ਤੁਹਾਡਾ 5-3000 ਰੁਪਏ ਅਸੀਂ ਖਰਚਾ ਲਵਾਂਗੇ ਨਾਈਟ ਦਾ ਤੇ ਡੇ ਦਾ ਜੀ। ਅੱਜ ਫਿਰ ਜਦੋਂ ਖਰਚਾ ਲੈਣ ਤੋਂ ਬਾਅਦ ਇਹ ਤਾਂ ਕੋਈ ਮਤਲਬ ਨਹੀਂ ਹੋਣਾ ਜੀ, ਬੁੜੀਆਂ ਨੇ ਮਿਸਬਿਹੇਵ ਕਰਨ ਦਾ ਕੀ ਮਤਲਬ ਹੋਇਆ ਜੀ?
ਕੀ ਮੰਗ ਕਰਦੇ ਹੋ ਚਾਹੀਦਾ?
ਸਰ ਜੀ ਇੱਕ ਤਾਂ ਇਹ ਮੰਗ ਕਰਦੇ ਹਾਂ ਵੀ ਪਹਿਲੀ ਗੱਲ ਤਾਂ ਇੱਥੇ ਕੋਈ ਪੇਸ਼ੈਂਟ ਨਹੀਂ ਆਉਣਾ ਚਾਹੀਦਾ ਜਿਨ੍ਹਾਂ ਨੂੰ ਬੋਲਣ ਦੀ ਅਕਲ ਨਹੀਂ ਸਰ ਜੀ, ਉਹ ਕੀ ਕਿਸੇ ਦਾ ਇਲਾਜ ਕਰ ਦੇਣਗੇ। ਬਹੁਤ ਹੀ ਦੁਰਵਿਵਹਾਰ ਕਰ ਰਿਹਾ ਸਰ ਜੀ ਆਪਦੇ ਸਟਾਫ ਨਾਲ ਵੀ। ਤੇ ਹੁਣ ਠੀਕ ਆ, ਅਗਲਾ ਮੂਹਰੇ ਨਹੀਂ ਆ ਕੇ ਕਹਿ ਸਕਦਾ ਵੀ ਸਾਨੂੰ ਕਿੱਦਾਂ ਦਾ ਵਿਵਹਾਰ ਕਰ ਰਿਹਾ। ਰੋਜ਼ ਬੰਦਾ ਚੇਂਜ ਹੁੰਦਾ ਇੱਥੋਂ ਜੀ, ਕੋਈ ਮਰੀਜ਼ ਨਹੀਂ ਹੈਗਾ ਇੱਥੇ, ਸਿਰਫ ਇੱਕੋ ਹੀ ਮਰੀਜ਼ ਆ ਜੀ ਜਿਹੜੇ ਅਸੀਂ ਸੀ ਬਕਾਇਦਾ ਇਕੱਲੇ ਜੀ।
ਕੀ ਨਾਮ ਹੈ ਜੀ ਤੁਹਾਡਾ?
ਮਨਜੀਤ ਕੌਰ ਹੈ ਜੀ।
ਤੇ ਕੀ ਰੌਲਾ ਜਿਹੜਾ ਹਸਪੀਟਲ ਦਾ?
ਇਹ ਰੌਲਾ ਕੀ ਜੀ ਵੀ ਹੁਣ ਦੇਖ ਕੱਲ ਜਦੋਂ ਸਾਨੂੰ ਛੁੱਟੀ ਕੱਟ ਕੇ ਦੇ ਗਏ ਇਹ, ਸਾਨੂੰ ਕਹਿੰਦੇ ਵੀ ਤੁਹਾਡੀ ਛੁੱਟੀ ਹੋ ਗਈ, ਤੁਹਾਡੀ ਪੇਮੈਂਟ ਪੂਰੀ ਹੋ ਗਈ, ਵੀ ਤੁਸੀਂ ਕਾਊਂਟਰ ਤੋਂ ਦਵਾਈ ਫੜ ਲਓ। ਜਿਹਦੇ ਮੈਂ ਕਾਊਂਟਰ ਤੇ ਦਵਾਈ ਲੈਣ ਆਈ, ਉਹ ਭਾਈ ਬੈਠਾ ਹੈਗਾ, ਮਾਂ ਜੀ ਸਾਡੀ ਦਵਾਈ ਦੇ ਦਿਓ। ਉਹ ਕਹਿੰਦਾ ਆਂਟੀ ਪੇਮੈਂਟ ਹੋ ਗਈ। ਉਹਦੇ ਪਤਾ ਨਹੀਂ 2600 ਦੱਸਿਆ, ਪਤਾ ਨਹੀਂ ਕਿੰਨਾ ਦੱਸਿਆ ਦਵਾਈ ਦਾ ਉਹਨਾਂ ਨੇ। ਮੈਂ ਜਦੋਂ ਮੇਰੇ ਮੁੰਡੇ ਨੂੰ ਆਖਿਆ ਵੀ ਉਹ ਤਾਂ ਕੋਈ ਪੈਸੇ ਮੰਗਦੇ ਆ ਦਵਾਈ ਦੇ, ਤੇ ਕਹਿੰਦਾ ਮਹਾ ਬਾਈ ਉਹ ਪੇਮੈਂਟ ਪੂਰੀ ਕਰਕੇ ਨਹੀਂ ਗਿਆ ਵੀ ਦਵਾਈ ਦੀ ਤੁਹਾਨੂੰ, ਜਦੋਂ ਤੁਹਾਡੀ ਪੇਮੈਂਟ ਸਾਰੀ ਦੇ ਗਿਆ ਉਹ। ਤੇ ਉਹ ਕਹਿੰਦਾ ਨਹੀਂ ਆਂਟੀ। ਮੁੜ ਕੇ ਚੱਲ ਸਾਨੂੰ ਉਹਨੇ ਨਾ ਰਾਤ ਗੋਲੀ ਵੀ ਕੁਛ ਵੀ ਨਹੀਂ ਦਿੱਤਾ। ਤੇ ਤਾਂ ਰਾਤ ਡਾਕਟਰ ਆਇਆ, ਕਹਿੰਦਾ ਤੁਹਾਡੀ ਪੇਮੈਂਟ ਪੂਰੀ ਹੋ ਗਈ ਤੇ ਤੁਸੀਂ ਛੁੱਟੀ ਹੋ ਗਈ ਤੁਹਾਡੀ, ਤੁਸੀਂ ਜਾ ਸਕਦੇ ਹੋ। ਅਸੀਂ ਇਹਨਾਂ ਦੀ ਫਿਰ ਆਈ ਦੀ ਗੱਲ, ਪੁਲਿਸ ਦੀ ਗੱਲ ਚਲਾ ਲਈ। ਅਸੀਂ ਆਖਿਆ ਜੀ ਅੱਜ ਅਸੀਂ ਰਹਾਂਗੇ। ਕਹਿੰਦਾ ਜਿਹੜੇ 3000 ਰੁਪਏ ਇਹ ਤੁਹਾਨੂੰ ਦੇਣਾ ਪਊਗਾ, ਵੀ ਉਹ ਪੇਮੈਂਟ ਦੇ ਕੇ ਨਹੀਂ ਆਂਦਾ, ਵੀ ਉਹ ਆਪਦਾ ਸਾਰਾ ਨਿਬੇੜ ਗਿਆ ਤੁਹਾਡੇ ਨਾਲ। ਤੇ ਤੜਕੇ ਸਾਨੂੰ ਫਿਰ ਇਹਨੇ ਇਹ ਧਮਕੀ ਦਿੱਤੀ, ਕਹਿੰਦਾ ਕਿ ਮੌਜ ਨਾਲ ਲੱਤਾਂ ਚੌੜੀਆਂ ਕਰੀਆਂ ਪਈਆਂ, ਕਹਿੰਦਾ ਤੁਸੀਂ ਇੱਥੋਂ ਜਾ ਨਹੀਂ ਸਕਦੇ, 60,000 ਰੁਪਇਆ ਭਰੋ ਤੇ ਜਾਓ, ਕਹਿੰਦਾ ਤੁਹਾਡੇ ਪਿਓ ਦੇ ਕਮਰੇ ਨਹੀਂ ਇਹ।
ਇਹ ਗੱਲ ਕਿਹਦੀ ਕੀ?
ਇਹ ਡਾਕਟਰ ਨੇ, ਮੈਂ ਗੁਰਦੁਆਰੇ ਵੀ ਚੜ ਸਕਦੀ ਹਾਂ ਇਹ ਗੱਲ ਪਿੱਛੇ। ਆਹ ਮੇਰੀ ਨੂੰਹ ਬੈਠੀ ਹੈ।
ਮੈਂ ਆਪਦੇ
ਅਸੀਂ ਸੁੱਤੀਆਂ ਪਈਆਂ ਤੇ ਅਸੀਂ ਹੋਰ ਕੀ ਕਰੀਏ, ਸੌਵਾਂਗੇ ਅਸੀਂ ਉੱਥੇ?
ਇਹ ਗੱਲ ਕਹੀ ਹੈ ਤੁਹਾਨੂੰ?
ਹਾਂ, ਅਸੀਂ ਕਹੇ ਮੈਂ ਆਹ ਮੁੰਡਾ ਮੈਂ ਸਿਰ ਤੇ ਹੱਥ ਧਰ ਦੂੰ ਮੈਂ।
ਮਤ ਹਸਪੀਟਲ ਕਿਹੜਾ?
ਇਹ ਸਾਡੇ ਕੋਲ ਵਿਜੇਤਾ ਹਸਪਤਾਲ ਚ ਆਇਆ ਜੀ 3 ਤਰੀਕ ਨੂੰ।
ਅੱਛਾ ਜੀ,
ਕੀ ਇਹ ਇਲਜ਼ਾਮ ਲਾਉਂਦੇ ਵੀ ਲੇਡੀਜ਼ ਨੂੰ ਗਲਤ ਬੋਲੇ, ਉਹਨਾਂ ਨੇ ਕਿਹਾ ਇਸ ਤਰ੍ਹਾਂ ਕੋਈ?
ਨਹੀਂ, ਇਹਨਾਂ ਦੀ ਕੋਈ ਗਲਤਫਹਿਮੀ ਹੈ, ਮੈਂ ਐਸਾ ਕੁਝ ਨਹੀਂ ਕਿਹਾ। ਮੈਂ ਇਹਨਾਂ ਨੂੰ ਇੰਨਾ ਕਿਹਾ ਸੀ ਤੁਸੀਂ ਮੈਨੂੰ ਪੇਮੈਂਟ ਕਰਾਓ ਜੀ, ਤੁਸੀਂ ਕਰਾਓ ਜਾਂ ਪਾਰਟੀ ਕਰਾਵੇ, ਬਸ ਇੰਨੀ ਗੱਲ ਹੋਈ ਹੈਗੀ ਹੈ।
ਇੱਕ ਸਰ, ਇਹ ਕਹਿ ਰਹੇ ਰੁਕਾ ਨਹੀਂ ਭੇਜਿਆ ਇਹਨਾਂ ਨੂੰ, ਕੱਲ ਭੇਜਿਆ।
ਰੁਕਾ ਐਕਚੁਅਲੀ ਸਿਵਲ ਹਸਪਤਾਲ ਤੋਂ ਇਹਨਾਂ ਦਾ ਗਿਆ ਸੀਗਾ, ਉਹ ਸਾਡੇ ਵੱਲੋਂ ਬਣਦਾ ਨਹੀਂ। ਜਦੋਂ ਇਹਨਾਂ ਨੇ ਕਿਹਾ, ਮੈਂ ਨਾਲ ਦੇ ਰੁਕਾ ਭੇਜਿਆ।
ਅੱਛਾ, ਇਹਨਾਂ ਦੇ ਕਹਿਣ ਤੋਂ ਹੋ ਗਿਆ, ਪਹਿਲਾਂ ਨਹੀਂ ਭੇਜਿਆ?
ਨਹੀਂ, ਪਹਿਲਾਂ ਸਿਵਲ ਹਸਪਤਾਲ ਤੋਂ ਗਿਆ ਸੀ, ਉਹ ਭੇਜਿਆ ਨਹੀਂ ਜਾਂਦਾ ਹੁੰਦਾ। ਉਹ ਕਹਿੰਦੇ ਜੀ ਭੇਜ ਦਿਓ, ਮੈਂ ਕਿਹਾ ਚਲੋ ਦੁਬਾਰਾ ਭੇਜ ਦਿਓ।
ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਸਿਵਲ ਹਸਪੀਟਲ ਤੋਂ ਗਿਆ ਜੀ?
ਸਿਵਲ ਹਸਪਤਾਲ ਇਹਨਾਂ ਨੇ ਭੇਜਿਆ ਨਾ ਕਿ ਸਾਡੇ ਕੋਲ ਸਿਵਲ ਹਸਪਤਾਲ ਤੋਂ ਰੈਫਰ ਹੋ ਕੇ ਆਇਆ।
ਉਹ ਤਾਂ ਕਹਿੰਦੇ ਐਡਮਿਟ ਹੀ ਨਹੀਂ ਹੋਏ ਅਸੀਂ ਸਿਵਲ ਹਸਪੀਟਲ 'ਚ। ਉਹ ਤਾਂ ਕਹਿੰਦੇ ਅਸੀਂ
ਸਿਵਲ ਹਸਪਤਾਲ ਚ ਤਾਂ ਗਏ ਨਹੀਂ।
ਨਹੀਂ, ਸਿਵਲ ਹਸਪਤਾਲ 'ਚ ਗਏ ਹੈਗੇ ਆ, ਮੈਨੂੰ ਸਿਵਲ ਹਸਪਤਾਲ ਦੇ ਬੰਦੇ ਦਾ ਫੋਨ ਆਇਆ। ਹਾਂ।
ਪੇਮੈਂਟ ਪਹਿਲਾਂ ਹੋਈ ਹੈ ਕਿ ਬਾਅਦ ਚ? ਤੁਸੀਂ ਜਿਹੜਾ 50,000 ਰੁਪਏ ਜਦੋਂ ਕਹਿੰਦੇ ਉਹ ਬੰਦੇ ਨੇ ਜਿਨ੍ਹਾਂ ਨਾਲ ਐਕਸੀਡੈਂਟ ਹੋਇਆ ਸੀ, ਉਹ ਕਹਿੰਦੇ ਵੀ ਸਾਰੀ ਪੇਮੈਂਟ ਅਸੀਂ ਕਰਨੀ।
ਉਹ ਪਤਾ ਕੀ ਹੈ, ਉਹ ਮੈਨੂੰ ਕਹਿੰਦਾ ਪੇਮੈਂਟ ਹੋ ਜੂਗੀ। ਮੈਂ ਚਲ ਹੋ ਜੂਗੀ, ਕੋਈ ਖਾਸ ਗੱਲ ਨਹੀਂ ਹੈਗੀ। ਪਰ ਇਹਨਾਂ ਦੀ ਜਿਵੇਂ ਕੱਲ ਗੱਲ ਹੋਈ, ਛੁੱਟੀ ਕਰ ਦਿੱਤੀ ਮੈਂ, ਛੁੱਟੀ ਕਰਤੀ ਮਤਲਬ ਪੇਮੈਂਟ ਹੋ ਗਈ, ਤੁਸੀਂ ਜਾਓ ਜੀ। ਇਹ ਚਲੋ ਓਵਰ ਸਟੇ ਹੈ ਜੀ, ਇਹ ਰੁਪਏ ਪਏ ਰਹੇ। ਮੈਂ ਇਹਨਾਂ ਨੂੰ ਕੱਲ ਹੀ ਕਿਹਾ ਸੀ ਚਲੇ ਜਾਓ, ਚਲੇ ਗਏ ਪਰ ਹਾਂ।
ਇੱਕ ਜਦੋਂ ਇਹ ਬੈਠੇ ਸੀ, ਜਦੋਂ ਛੁੱਟੀ ਹੋ ਗਈ, ਉਹ ਕਹਿੰਦੇ ਜਦੋਂ ਲੇਡੀਜ਼ ਬੈਠੇ, ਤੁਸੀਂ ਕਹਿੰਦੇ ਬੈੱਡ ਮੱਲਾ ਹੋਇਆ, ਤੁਸੀਂ ਜਾਓ, ਕਹਿੰਦੇ ਚੌੜੀਆਂ ਲੱਤਾਂ ਚੌੜੀਆਂ ਕਰਕੇ
ਤੋ ਇਹ ਨਹੀਂ ਇਹ ਕੋਈ ਗਲਤਫਹਿਮੀ ਹੋਈ ਹੈ ਇਹਨਾਂ ਨੂੰ, ਇਹ ਕੋਈ ਗਲਤਫਹਿਮੀ ਹੋਈ ਹੈਗੀ ਹੈ, ਐਸੀ ਕੋਈ ਗੱਲ ਨਹੀਂ।
ਤੇ ਡਾਕਟਰ ਸਾਹਿਬ, ਕਲੀਅਰ ਕਰੋ ਵੀ ਇਹ ਜਿਹੜਾ ਕੇਸ ਹੈ ਸਿਵਲ ਹਸਪੀਟਲ ਨੇ ਰੈਫਰ ਕੀਤਾ ਆਫ
ਆਪਣੀ ਮਣੇ ਮੈਂ
ਦੱਸਿਓ।
ਹਾਂ, ਪੇਸ਼ੈਂਟ ਉੱਥੋਂ ਰੈਫਰ ਹੋ ਕੇ ਆਇਆ ਮੇਰੇ ਕੋਲ ਹੈਗਾ। ਉਹ ਕਹਿੰਦੇ ਸਾਡੇ ਕੋਲ ਦਾਖਲ ਹੈ, ਭੇਜ ਰਿਹਾ।
ਡਾਕਟਰ ਸਾਹਿਬ, ਕੀ ਨਾਮ ਹੈ ਤੇ ਕਿਹੜਾ ਹਸਪੀਟਲ ਆ?
ਮੇਰਾ ਨਾਮ ਵਿਸ਼ਾਲ ਸਿੰਘ ਹੈ ਜੀ ਤੇ ਸਿਵਲ ਹਸਪਤਾਲ ਬਠਿੰਡਾ ਤੋਂ ਗੱਲ ਕਰ ਰਿਹਾ ਤੇ
ਇੱਕ ਅਸਲ ਪੇਸ਼ੈਂਟ ਦਾਖਲ ਹੋਇਆ ਸੀ ਐਕਸੀਡੈਂਟ ਵਾਲਾ 3 ਤਰੀਕ ਨੂੰ, ਕੋਈ ਰੈਫਰ ਵਗੈਰਾ ਕੀਤਾ ਗਿਆ? ਕੀ ਮਾਮਲਾ, ਕੀ ਨਾਮ ਹੈ ਉਹਦਾ?
ਪੇਸ਼ੈਂਟ ਹਰਬੰਸ ਸਿੰਘ ਸੀਗਾ ਜੀ, ਸਨ of Balvir Singh ji, ਤੇ ਐਕਸੀਡੈਂਟ ਦਾ ਪੇਸ਼ੈਂਟ ਸੀਗਾ ਜੀ। ਆਪਣੇ ਕੋਲ 12:30 ਵਜੇ ਦੇ ਕਰੀਬ ਆਇਆ ਸੀ 3 ਤਰੀਕ ਨੂੰ ਜੀ, ਤੇ 10-15 ਮਿੰਟਾਂ ਬਾਅਦ ਪੇਸ਼ੈਂਟ ਦੇ ਜਿਹੜੇ ਨਾਲ ਦੇ ਉਹਦਾ ਬ੍ਰਦਰ ਆਇਆ ਸੀਗਾ, ਉਹ ਲਿਖ ਕੇ ਚਲੇ ਗਏ ਸੀਗੇ ਕਿ ਅਸੀਂ ਆਪਣੇ ਮਰੀਜ਼ ਨੂੰ ਪ੍ਰਾਈਵੇਟ ਹਸਪਤਾਲ ਲੈ ਕੇ ਜਾ ਰਹੇ ਹਾਂ ਇਲਾਜ ਲਈ।
ਪੁਲਿਸ ਨੂੰ ਕੋਈ ਰੁਕਾ ਵਗੈਰਾ ਭੇਜਿਆ ਗਿਆ ਸੀ?
ਨਹੀਂ, ਉਹ ਬਾਅਦ ਦੀ ਗੱਲ ਸੀ, ਉਹਦੇ ਬਾਰੇ ਸਾਨੂੰ
ਕਿਸੇ ਡਾਕਟਰ ਨੂੰ ਰੈਫਰ ਵਾਸਤੇ ਕਿਹਾ ਗਿਆ ਸੀ ਫੋਨ ਤੇ?
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੋਈ।
ਨਾਮ ਕੀ ਹੈ ਤੇ ਥਾਣੇ ਕਿਹੜੇ ਚੋਂ ਆਏ ਹੋ?
ASI Jagsir Singh, ਥਾਣਾ ਸਿਵਲ ਲਾਈਨ ਤੋਂ ਆਏ।
ਕਿਵੇਂ ਆਏ ਇੱਥੇ?
ਇੱਥੇ ਨਾ ਕੋਈ ਐਕਸੀਡੈਂਟ ਹੋਇਆ ਸੀ, ਉਹਦਾ ਰੁਕਾ ਆਇਆ ਸੀ, ਉਹਦੇ ਸੰਬੰਧ ਚ ਆਏ ਸੀ।
ਕਿੱਦਣ ਹੋਇਆ ਸੀ ਐਕਸੀਡੈਂਟ ਪਤਾ?
ਇਹ 3 ਤਰੀਕ ਨੂੰ ਹੋਇਆ ਸੀ ਐਕਸੀਡੈਂਟ, ਸਾਡੇ ਕੋਲੇ ਇਨਫੋਰਮੇਸ਼ਨ ਰਾਤ ਗਈ ਸੀ।
ਰਾਤ ਗਈ ਤੁਹਾਡੇ ਕੋਲ?
ਹਾਂਜੀ।
ਇਹ ਪ੍ਰਾਈਵੇਟ ਹਸਪੀਟਲ ਨਹੀਂ ਤੇ ਸਰਕਾਰੀ ਵਾਲੇ ਹਸਪੀਟਲ ਹੀ ਹੈ?
ਇੱਥੋਂ ਆਈ ਹੈਗੀ ਵਿਜੇਤਾ ਹਸਪਤਾਲ ਚ।
ਹੁਣ ਕੀ ਕਾਰਵਾਈ ਕਰ ਰਹੇ ਹੋ?
ਕਾਰਵਾਈ ਜੋ ਬਿਆਨ ਲਿਖਾਉਣਗੇ, ਕਾਰਵਾਈ ਕਰ ਦਾਂਗੇ।